ਜਿਹੜਾ ਅੱਜ ਖਿਆਲਾ ਕਲਾਂ ਉੱਤੇ ਅੱਖਾਂ ਦਾ ਚੈੱਕਅਪ ਕੈਂਪ ਦੇ ਆਪਰੇਸ਼ਨ ਕੈਂਪ ਲੱਗਿਆ ਹੈਗਾ, ਇੱਥੇ ਕਿੰਨੇ ਪੇਸ਼ੈਂਟ ਆਏ ਨੇ, ਕਿਹੜੇ ਡਾਕਟਰ ਆਏ ਨੇ, ਕਿੰਨੇ ਦੀ ਚੈੱਕਅਪ ਹੋਇਆ, ਕਿੰਨੇ ਆਪਰੇਸ਼ਨ ਵਾਸਤੇ ਜਾਣਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਬਾਈ ਬਿੱਲੂ ਜੀਆਂ ਦਾ, ਤੁਸੀਂ ਪ੍ਰੈਸ ਵਾਲੇ ਤਾਂ ਸਾਰੇ ਇੱਥੇ ਪਹੁੰਚੇ ਹੋ, ਅੱਜ ਸਾਡੇ ਕੈਂਪ ਦੇ ਵਿੱਚ ਸੇਵਾ ਕਰਨ ਲਈ ਪਹੁੰਚੇ ਹੋ। ਪੇਸ਼ੈਂਟਾਂ ਦੀ ਗੱਲਬਾਤ ਇਹ ਹੈ ਜੀ, ਅਸੀਂ ਪਿਛਲੇ ਕਾਫੀ ਸਾਲਾਂ ਤੋਂ ਜੋ ਇਹ ਕੈਂਪ ਲਗਾਉਂਦੇ ਆ ਰਹੇ ਹਾਂ। ਅੱਜ ਪਿੰਡ ਖਿਆਲਾ ਕਲਾਂ ਵਿਖੇ ਜੈ ਦੁਰਗਾ ਮੰਦਿਰ ਬਾਹਰਲਾ ਦੀ ਕਮੇਟੀ ਦੇ ਸਹਿਯੋਗ ਦੇ ਨਾਲ, ਨਗਰ ਖਿਆਲਾ ਕਲਾਂ ਦੇ ਸਹਿਯੋਗ ਦੇ ਨਾਲ ਬਹੁਤ ਸੋਹਣਾ ਉਪਰਾਲਾ ਜੋ ਅਸੀਂ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਹਾਂ ਸਾਰੇ ਨਗਰ ਦੇ ਨਾਲ। ਤੇ ਹੁਣ ਲਗਭਗ ਜਿਹੜੇ ਸਾਡੇ ਕੋਲੇ ਮਤਲਬ ਪੇਸ਼ੈਂਟ ਆ ਚੁੱਕੇ ਆ, ਉਹ ਅੱਸੀ ਨੱਬੇ ਦੇ ਲਗਭਗ ਆਏ ਆ ਤੇ ਬਾਕੀ ਉਹ ਨਾਲ ਦੀ ਨਾਲ ਰਜਿਸਟ੍ਰੇਸ਼ਨ ਕਰਾਈ ਜਾਂਦੇ ਆ। ਸਾਡੇ ਮੁੰਡੇ ਬੈਠੇ ਆ, ਰਜਿਸਟ੍ਰੇਸ਼ਨ ਕਰੀ ਜਾਂਦੇ ਆ ਤੇ ਲਗਾਤਾਰ ਉਹਨਾਂ ਦਾ ਚੈੱਕਅਪ ਹੋ ਰਿਹਾ। ਚੈੱਕਅਪ ਦੇ ਵਿੱਚੋਂ ਉਹਦੇ ਵਿੱਚੋਂ ਮਤਲਬ ਜਿਨ੍ਹਾਂ ਨੂੰ ਵੀ ਆਪਰੇਸ਼ਨ ਲਈ ਚੁਣਿਆ ਜਾਂਦਾ, ਉਹਨਾਂ ਨੂੰ ਆਪਰੇਸ਼ਨ ਲਈ ਅੱਜ ਹੀ ਅਸੀਂ ਲੈ ਕੇ ਲੁਧਿਆਣੇ ਜਾਵਾਂਗੇ।
ਅਹ ਸਰਪੰਚ ਸਾਹਿਬ, ਕਿਹੜੀ ਸੰਸਥਾ ਵੱਲੋਂ ਇਹ ਕੈਂਪ ਲਾਇਆ ਹੈ?
ਸੰਸਥਾ ਸਾਡੀ ਬਾਈ ਜੀ ਕੋਈ ਵੀ ਸੰਸਥਾ ਨਹੀਂ ਹੈ ਪੱਕੀ, ਜੇ ਆਪਾਂ ਕਹੀਏ ਤਾਂ ਵੀ ਸਾਡੀ ਕੋਈ ਰਜਿਸਟਰਡ ਸੰਸਥਾ ਕੋਈ ਨਹੀਂ। ਬਸ ਮਨ ਦੇ ਵਿੱਚ ਇੱਕ ਜਜ਼ਬਾ ਹੈ ਵੀ ਕਿ ਆਪਾਂ ਲੋਕਾਂ ਦੀ ਸੇਵਾ ਕਰਨੀ ਹੈ, ਆਮ ਬਜ਼ੁਰਗਾਂ ਦੀ ਸੇਵਾ ਕਰਨੀ ਹੈ। ਮੇਰੇ ਨਾਲ ਸਾਡੇ ਪਟਵਾਰੀ ਸਾਹਿਬ ਹੋਰੀ ਆਪਣੇ ਜੈ ਦੁਰਗਾ ਮੰਦਿਰ ਬਾਹਰਲਾ, ਜੋ ਇਹ ਇੱਕ ਰਜਿਸਟਰਡ ਸੰਸਥਾ ਵੀ ਲਾ ਲਓ, ਮਾਤਾ ਦੇ ਮੰਦਿਰ ਦੀ ਕਮੇਟੀ ਹੈ, ਉਹ ਬਹੁਤ ਵੱਡਾ ਸਾਡੇ ਨਾਲ ਹਰ ਸਾਲ ਸਹਿਯੋਗ ਕਰਦੀ ਹੈ। ਉਹਨਾਂ ਦੇ ਸਦਕਾ ਹੀ ਅਸੀਂ ਜੋ ਇਹ ਕਾਰਜ ਨੇਪਰੇ ਚਾੜ੍ਹ ਸਕਦੇ ਹਾਂ।
ਜਿਹੜੇ ਮਰੀਜ਼ ਤੁਹਾਡੇ ਨਾਲ ਆਪਰੇਸ਼ਨ ਵਾਸਤੇ ਜਾਣੇ ਤਾਂ ਰਹਿਣ ਬਹਿਣ ਦਾ ਪ੍ਰਬੰਧ ਤੇ ਸਾਰਾ ਕੁਝ ਫ੍ਰੀ ਹੁੰਦਾ ਹੈ?
ਬਿਲਕੁਲ ਜੀ, ਉਹਨਾਂ ਦਾ ਪੇਸ਼ੈਂਟਾਂ ਦਾ ਜਿਹੜਾ ਨੂੰ ਅਸੀਂ ਇੱਥੇ ਆਉਂਦੇ ਆ ਚੈੱਕਅਪ ਲਈ, ਉਹਨਾਂ ਨੂੰ ਜੋ ਦਵਾਈ ਵਗੈਰਾ ਦਿੰਦੇ ਆ, ਉਹ ਵੀ ਅਸੀਂ ਬਿਲਕੁਲ ਫ੍ਰੀ ਦਿੰਦੇ ਆ। ਜਿਹੜੇ ਸਾਡੇ ਨਾਲ ਆਪਰੇਸ਼ਨ ਲਈ ਉੱਥੇ ਜਾਏ- ਜਾਣਗੇ ਅ, ਲੁਧਿਆਣਾ ਵਿਖੇ, ਉਹਨਾਂ ਦਾ ਆਪਰੇਸ਼ਨ ਵੀ ਬਿਲਕੁਲ ਫ੍ਰੀ ਹੋਊਗਾ, ਲੈਂਜ ਬਿਲਕੁਲ ਫ੍ਰੀ ਪਾਏ ਜਾਣਗੇ। ਉਧਰੋਂ ਆਉਂਦੇ ਹੋਇਆਂ ਨੂੰ ਜੋ ਕੋਈ ਦਵਾਈ ਵਗੈਰਾ ਜਾਂ ਐਨਕਾਂ ਵਗੈਰਾ ਮਿਲਣਗੀਆਂ, ਉਹ ਵੀ ਅਸੀਂ ਬਿਲਕੁਲ ਆਪਣੇ ਹੀ ਖਰਚੇ ਦੇ ਉੱਤੇ ਸਾਰਾ ਕੁਝ ਦਿੰਦੇ ਹੁੰਦੇ ਆ ਜੀ। ਹਰ ਸਾਲ ਇਸ ਤਰ੍ਹਾਂ ਹੀ ਚੱਲਦਾ।
ਤੁਸੀਂ ਇਸ ਮੌਕੇ ਦੇ ਉੱਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸੁਨੇਹਾ ਤਾਂ ਇਹੀ ਹੈ ਸਰ ਕਿ ਜੇ ਅੱਜ ਕੱਲ੍ਹ ਸਮੇਂ ਦੇ ਮੁਤਾਬਕ ਆਪਾਂ ਕੋਈ ਬਜ਼ੁਰਗਾਂ ਦਾ, ਮੇਰੀਆਂ ਮਾਤਾ ਭੈਣਾਂ ਦਾ, ਜਿਹੜੇ ਕੋਈ ਘਰਾਂ ਦੇ ਵਿੱਚ ਬੈਠੇ ਆ, ਉਹਨਾਂ ਦਾ ਕੋਈ ਨਿਗਾਹ ਤੋਂ ਵਾਂਝੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਕੋਈ ਕੈਂਪ ਲਗਾ ਕੇ ਜੇ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਅਸੀਂ ਲਵਾਉਂਦੇ ਆ, ਕੋਈ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਕਰਾ ਸਕੀਏ ਆਪਾਂ, ਤਾਂ ਇਸ ਤੋਂ ਵੱਡਾ ਤਾਂ ਕੋਈ ਮੈਂ ਕਹਿਣਾ ਧਰਮ ਹੀ ਹੈ ਨਹੀਂਗਾ ਜੀ। ਜੇ ਇਸ ਤੋਂ ਵੱਡਾ ਕੋਈ ਹੋਵੇ ਤਾਂ ਧਰਮ ਬਹੁਤ ਵੱਡਾ। ਗੁਰੂਆਂ ਦਾ ਦਿਨ ਚੱਲ ਰਹੇ ਨੇ, ਸ਼ਹੀਦੀ ਗੁਰਪੁਰਬ ਚੱਲ ਰਹੇ ਨੇ, ਉਸ ਦਾ ਕਰਕੇ ਅਸੀਂ ਜੋ ਹਰ ਸਾਲ ਇਸੇ ਮਹੀਨੇ ਦੇ ਵਿੱਚ ਅਸੀਂ ਕੈਂਪ ਦਾ ਆਯੋਜਨ ਕਰਦੇ ਹਾਂ।